ਫਾਜ਼ਿਲਕਾ ਦੇ ਵਾਰਡ ਨੰਬਰ 2 ਵਿੱਚ ਪ੍ਰਧਾਨ ਸੁਰਿੰਦਰ ਸਚਦੇਵਾ ਦੀ ਅਗਵਾਈ ਹੇਠ ਸਰਦਾਰ ਸ਼ੇਰ ਸਿੰਘ ਘੁਬਾਇਆ ਲਈ ਵੋਟਾਂ ਮੰਗੀਆਂ ਗਈਆਂ। ਪ੍ਰਧਾਨ ਸੁਰਿੰਦਰ ਸਚਦੇਵਾ ਦੀ ਅਗਵਾਈ ਹੇਠ ਰਾਧੇ ਸ਼ਾਮ ਕੌਂਸਲਰ, ਰੋਮੀ ਫੁਟੇਲਾ, ਮਹਾਵੀਰ ਪ੍ਰਸਾਦ, ਹਰੀਸ਼ ਠਾਕਰ, ਰੋਸ਼ਨ ਪ੍ਰਜਾਪਤ ਤੋਂ ਇਲਾਵਾ ਸੰਦੀਪ ਠਠਈ, ਰੋਮੀ ਫੁਟੇਲਾ, ਜਗਦੀਸ਼ ਬਜਾਜ ਤੇ ਹੋਰ ਸੀਨੀਅਰ ਕਾਂਗਰਸੀ ਆਗੂਆਂ ਵੱਲੋਂ ਘਰ ਘਰ ਜਾ ਕੇ ਸ਼ੇਰ ਸਿੰਘ ਘੁਬਾਇਆ ਦੇ ਹੱਕ ਵਿੱਚ ਕਾਂਗਰਸ ਨੂੰ ਵੋਟ ਪਾਉਣ ਦੀ ਆਹਵਾਨ ਕੀਤਾ ਗਿਆ। ਇਸ ਮੌਕੇ ਸੀਨੀਅਰ ਕਾਂਗਰਸੀ ਆਗੂ ਬਾਬੂ ਲਾਲ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿੱਥੇ ਬੋਲਦੇ ਹੋਏ ਵੱਖ-ਵੱਖ ਕਾਂਗਰਸੀ ਵਰਕਰਾਂ ਅਤੇ ਕਾਂਗਰਸੀ ਆਗੂਆਂ ਨੇ ਕਿਹਾ ਕਿ ਇੱਕੋ ਇੱਕ ਸਰਕਾਰ ਹੈ ਜੋ ਲੋਕ ਹਿੱਤਾਂ 'ਚ ਕੰਮ ਕਰਦੀ ਹੈ ਅਤੇ ਆਉਣ ਵਾਲੀ 1 ਤਰੀਕ ਨੂੰ ਕਾਂਗਰਸ ਨੂੰ ਜਿਤਾਓ। ਹੋਰ ਬੋਲਦੇ ਕੀ ਕੁਝ ਕਿਹਾ।
ਇਹ ਕਿਹੜੀ ਮੁਹਿੰਮ ਚਲਾਈ ਹੈ ਜੀ?
ਅੱਜ ਅਸੀਂ ਸ਼ੇਰ ਸਿੰਘ ਘੁਬਾਇਆ ਦੀ ਕੰਪੇਨ ਕਰਨੀ ਸ਼ੁਰੂ ਕੀਤੀ ਹੋਈ ਹੈ, ਜਿਹੜੀ ਕਿ ਅੱਜ ਸਾਨੂੰ ਡੋਰ ਟੂ ਡੋਰ ਜਾਂ ਆਮ ਖਾਸ ਲੋਕ ਜਿਹੜੇ ਨੇ ਸਾਡੇ, ਜੋ ਸਾਡੇ ਸੰਪਰਕ ਵਿੱਚ ਹੈਗੇ ਸੀਗੇ, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਘਰ ਜਾ ਕੇ ਮਿਲੇ ਹਾਂ। ਜੇ ਇਸ ਵਿੱਚ ਅਸੀਂ ਕੁਛ ਦਾਣਾ ਮੰਡੀ ਦੇ ਵਿੱਚ ਕੁਛ ਪਰਿਵਾਰ ਹੈਗੇ ਸਾਡੇ ਜਿਹੜੇ, ਉਹਨਾਂ ਨੂੰ ਮਿਲੇ ਹਾਂ, ਕੁਛ ਸਾਡੇ ਕੈਲਾਸ਼ ਨਗਰ ਦੇ ਵਿੱਚ ਵੀ ਸੀਗੇ, ਅਸੀਂ ਉਹਨਾਂ ਨੂੰ ਮਿਲੇ ਹਾਂ। ਹੁਣ ਅਸੀਂ ਇਸ ਟਾਈਮ ਅਸੀਂ ਖੜ੍ਹੇ ਹਾਂ ਇੱਥੇ ਆਪਣੇ ਹਜ਼ੂਰ ਸਿੰਘ ਬਸਤੀ ਵਿੱਚ। ਇੱਥੇ ਕੁਝ ਪਰਿਵਾਰਾਂ ਨਾਲ ਸਾਡਾ ਸੰਪਰਕ ਹੈਗਾ ਸੀਗਾ, ਉਹਨਾਂ ਦੇ ਸੰਪਰਕ ਵਿੱਚ ਆ ਕੇ ਉਹਨਾਂ ਨਾਲ ਅਸੀਂ ਇਸ ਮੁਹਿੰਮ ਨੂੰ ਅੱਗੇ ਤੋਰਿਆ ਹੈ। ਇਹ ਮੁਹਿੰਮ ਦਾ ਜਿਹੜਾ ਸਾਨੂੰ ਭਰਪੂਰ ਸਮਰਥਨ ਮਿਲ ਰਿਹਾ। ਸਾਨੂੰ ਜਿੱਥੋਂ ਤੱਕ ਉਹ ਰਿਸਪੌਂਸ ਮਿਲ ਰਿਹਾ, ਸਾਨੂੰ ਉਮੀਦ ਹੈ ਕਿ ਸਾਡੇ ਐਮਪੀ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਵੱਧ ਤੋਂ ਵੱਧ ਲੀਡ ਲੈ ਕੇ ਫਾਜ਼ਿਲਕਾ ਦੇ ਵਿੱਚੋਂ, ਫਿਰੋਜ਼ਪੁਰ ਪਾਰਲੀਮੈਂਟ ਹਲਕੇ ਤੋਂ ਐਮਪੀ ਬਣ ਕੇ ਦਿੱਲੀ ਵਿੱਚ ਪ੍ਰਵੇਸ਼ ਕਰਨਗੇ ਤੇ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੀ ਰਹਿਨੁਮਾਈ ਕਰਨਗੇ। ਹਰ ਤਰ੍ਹਾਂ ਦਾ ਦੁੱਖ ਸੁੱਖ ਜਿਹੜਾ ਸਾਡਾ ਉੱਥੇ ਰੱਖਣਗੇ, ਸਾਡੀ ਜਿਹੜੀ ਇਹ ਡਿਮਾਂਡ ਹੈ ਉਹ ਲੈ ਕੇ ਉੱਥੇ ਪਹੁੰਚਣਗੇ ਤੇ ਸਾਨੂੰ ਪੂਰਾ ਆਸ ਹੈ ਕਿ ਸ਼ੇਰ ਸਿੰਘ ਘੁਬਾਇਆ ਸਾਡੇ ਇਹ ਕੀਤੇ ਹੋਏ ਵਾਅਦਿਆਂ ਉੱਤੇ ਖਰੇ
ਅੱਜ ਕਿਸ ਤਰ੍ਹਾਂ ਦੀ ਮੁਹਿੰਮ ਲੈ ਕੇ ਚੱਲੇ ਹੋ ਜੀ?
ਸਰਦਾਰ ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਹਲਕਾ ਲੋਕ ਸਭਾ ਤੋਂ ਕਾਂਗਰਸ ਪ੍ਰਤਿਆਸ਼ੀ, ਜਿਹੜੇ ਕਾਂਗਰਸ ਦੀ ਟਿਕਟ ਤੇ ਚੋਣ ਲੜ ਰਹੇ ਹੈ, ਉਹਨਾਂ ਦੇ ਵਾਸਤੇ ਸਮਰਥਨ ਜੁਟਾਉਣ ਦੇ ਵਾਸਤੇ ਅੱਜ ਅਸੀਂ ਸਵੇਰੇ ਸਾਰੇ ਸਾਥੀ ਇਕੱਠੇ ਹੋਏ ਸੀ ਔਰ ਸਰਦਾਰ ਦਵਿੰਦਰ ਸਿੰਘ ਘੁਬਾਇਆ ਜੀ ਦੇ ਨਾਲ ਅੱਜ ਵਿਚਾਰ ਵਿਮਰਸ਼ ਕੀਤਾ ਔਰ ਜੋ ਉਹਨਾਂ ਨੇ ਅੱਜ ਸਾਨੂੰ ਪ੍ਰੋਗਰਾਮ ਦਿੱਤਾ, ਉਹ ਉਹਨਾਂ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਅੱਜ ਅਸੀਂ ਅਨਾਜ ਮੰਡੀ ਦੇ ਵਿੱਚ ਕੁਝ ਸ਼ਖਸੀਅਤਾਂ ਨੂੰ ਮਿਲੇ ਹਾਂ, ਜਿਨ੍ਹਾਂ ਦੇ ਵਿੱਚ ਸਾਡੇ ਨਗਰ ਕੌਂਸਲ ਦੇ ਪੂਰਵ ਪ੍ਰਧਾਨ ਸ਼੍ਰੀ ਹਰੀਚੰਦ ਜੀ ਕੰਬੋਜ, ਉਹਨਾਂ ਦੇ ਬੇਟੇ ਨੂੰ ਅਸੀਂ ਮਿਲੇ। ਉਸ ਤੋਂ ਇਲਾਵਾ ਦਾਮੜੀ ਸਾਹਿਬ ਨੂੰ ਅਸੀਂ ਮਿਲੇ, ਚੌਧਰੀ ਪੁੰਨੂ ਰਾਮ ਜੀ ਦੇ ਸੁਪੁੱਤਰ ਯੋਗਰਾਜ ਜੀ ਦੇ ਨਾਲ ਅੱਜ ਵਾਰਤਾਲਾਪ ਹੋਈ। ਇਸ ਤੋਂ ਇਲਾਵਾ ਅਸੀਂ ਫਾਜ਼ਿਲਕਾ ਦੇ ਵਿੱਚ ਡੈੱਡ ਹਾਊਸ ਰੋਡ ਤੇ ਕੁਝ ਪਰਿਵਾਰਾਂ ਦੇ ਨਾਲ ਅੱਜ ਵਿਚਾਰ ਵਿਮਰਸ਼ ਕੀਤਾ ਔਰ ਸਰਦਾਰ ਸ਼ੇਰ ਸਿੰਘ ਘੁਬਾਇਆ ਦੇ ਵਾਸਤੇ ਸਮਰਥਨ ਮੰਗਿਆ।
ਸਵੇਰ ਥੋੜਾ ਟਾਈਮ ਸਾਨੂੰ ਅਰਨੀ ਵਾਲਾ ਸ਼ੇਖ ਸੁਬਾਨ ਦੇ ਵਿੱਚ ਵੀ ਸਾਨੂੰ ਸਾਰੇ ਸਾਥੀਆਂ ਨੂੰ ਜਾਣਾ ਪਿਆ। ਉੱਥੇ ਅੱਜ ਦਫ਼ਤਰ ਦਾ ਮਹੂਰਤ ਸੀਗਾ, ਤੋ ਉੱਥੇ ਵੀ ਅਸੀਂ ਪਹੁੰਚੇ ਹਾਂ ਔਰ ਜਿੱਥੇ ਵੀ ਗਏ ਹਾਂ, ਹਰ ਪਾਸੋਂ ਜਿਹੜਾ ਹੈ ਸਰਦਾਰ ਸ਼ੇਰ ਸਿੰਘ ਜੀ ਦੇ ਸਮਰਥਨ ਦੇ ਵਿੱਚ ਜਨ ਸੈਲਾਬ ਉਮੜ ਰਿਹਾ। ਕੱਲ ਰਾਤ ਨੂੰ ਅਸੀਂ ਦੋ ਬੈਠਕਾਂ ਕੀਤੀਆਂ ਔਰ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਵੀ ਜਾਂ ਜਿਨ੍ਹਾਂ ਨੇ ਕੱਲ ਉੱਥੇ ਜਾ ਕੇ ਸ਼ਿਰਕਤ ਕੀਤੀ ਹੈ, ਹਰ ਇੱਕ ਦੇ ਜ਼ੁਬਾਨ ਤੇ ਕੀ ਹੈ ਕਿ ਸ਼ੇਰ ਸਿੰਘ ਘੁਬਾਇਆ ਦੀ ਜਿੱਤ ਇਸ ਵਾਰ ਯਕੀਨੀ ਹੈ ਔਰ ਹਿੰਦੁਸਤਾਨ ਦੇ ਵਿੱਚ ਮੋਦੀ ਸਰਕਾਰ ਜਿਹੜੀ ਹੈ, ਉਹਨੂੰ ਲੋਕਾਂ ਨੇ ਮਨ ਬਣਾ ਲਿਆ ਚਲਦਾ ਕਰਨ ਦਾ ਔਰ ਇੰਡੀਆ ਗਠਬੰਧਨ ਦੀ ਸਰਕਾਰ ਜਿਹੜੀ ਹੈ 4 ਤਰੀਕ ਨੂੰ ਹਿੰਦੁਸਤਾਨ ਦੇ ਵਿੱਚ ਬਣਨ ਜਾ ਰਹੀ ਹੈ।
ਤੇ ਜੋ ਤੁਸੀਂ ਕਹਿ ਰਹੇ ਹੋ ਸਰਕਾਰ ਬਣਨ ਜਾ ਰਹੀ ਹੈ, ਤੁਸੀਂ ਘਰ ਘਰ ਘੁੰਮ ਰਹੇ ਹੋ, ਤੁਸੀਂ ਮੈਂ ਹਲਕਾ ਅਰਨੀ ਵਾਲੇ ਹੋ ਕੇ ਆਇਆ, ਕੀ ਮੁੱਦੇ ਕੀ ਲੈ ਕੇ ਜਾ ਰਹੇ ਹੋ ਵੀ ਕਾਂਗਰਸ ਕਿਸ ਮੁੱਦਿਆਂ ਤੇ ਕੰਮ ਕਰੇਗੀ?
ਦੇਖੋ, ਜਿਸ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਦੇ ਵਿੱਚ ਮੋਦੀ ਸਾਹਿਬ ਨੇ ਸਿਰਫ ਲੱਛੇਦਾਰ ਭਾਸ਼ਣਾਂ ਦੇ ਵਿੱਚ ਹੀ ਸਾਰੀ ਹਿੰਦੁਸਤਾਨ ਨੂੰ ਉਲਝਾਈ ਰੱਖਿਆ, ਗਰਾਊਂਡ ਲੈਵਲ ਤੇ ਮੈਂ ਸਮਝਦਾ ਕੋਈ ਵੀ ਕੰਮ ਜਿਹੜੇ ਆ ਨਹੀਂ ਹੋਏ। ਅੱਜ ਵੀ ਮਹਿੰਗਾਈ ਜਿਹੜੀ ਹੈ ਚਰਮ ਸੀਮਾ ਤੇ ਹੈ। ਡੀਜ਼ਲ ਪੈਟਰੋਲ ਦੀਆਂ ਕੀਮਤਾਂ ਅਸਮਾਨ ਨੂੰ ਛੂ ਰਹੀਆਂ ਨੇ। ਘਰ ਦੇ ਰਸੋਈ ਗੈਸ ਦਾ ਜਿਹੜਾ ਬਜਟ ਹੈ, ਉਹ ਸਾਰਾ ਡਗਮਗਾ ਗਿਆ। ਸਬਜ਼ੀ ਲੈ ਲਓ, ਰਾਸ਼ਨ ਲੈ ਲਓ ਔਰ ਇੱਕ ਜਿਹੜਾ ਮੱਧਮ ਵਰਗ ਦੇ ਵਾਸਤੇ ਮੈਂ ਸਮਝਦਾ ਪਿਛਲੀ ਇਹ 10 ਸਾਲਾਂ ਤੋਂ ਸਰਕਾਰ ਨੇ ਕੁਝ ਵੀ ਨਹੀਂ ਕੀਤਾ। ਅਸੀਂ ਮਹਿੰਗਾਈ ਦੇ ਮੁੱਦੇ ਨੂੰ ਲੈ ਕੇ ਔਰ ਸ਼ਹਿਰ ਫਾਜ਼ਿਲਕਾ ਦੇ ਵਿੱਚ ਜੋ ਸਾਡੇ ਨਗਰ ਕੌਂਸਲ ਦੇ ਵੱਲੋਂ ਡਿਵੈਲਪਮੈਂਟ ਦੇ ਕੰਮ ਕਰਾਏ ਗਏ ਨੇ, ਉਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਜਿਹੜਾ ਜਨਤਾ ਦੇ ਵਿੱਚ ਜਾ ਰਹੇ ਹਾਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।